ਐਸੇ ਗੁਰ ਕੋ ਬਲ ਬਲ ਜਾਈਐ। ਆਪ ਮੁਕਤ ਮੋਹਿ ਤਾਰੈ, ਆਪ ਮੁਕਤ ਮੋਹਿ ਤਾਰੈ। ਐਸੇ ਗੁਰ ਕੋ ਬਲ ਬਲ ਜਾਈਐ, ਐਸੇ ਗੁਰ ਕੋ ਬਲ ਬਲ ਜਾਈਐ।
ਟੈਂਪਰੇਚਰ ਜਿਹੜੀ ਉਦੋਂ ਉਹਨੇ ਦੱਸੀ ਸੀ, ਜਿਹੜੀ ਆਪਣੇ ਸਰਵ ਨੇ ਦੱਸੀ ਸੀ। ਮੈਂ ਕਿਹਾ ਜਿਹੜੀ ਉਹਨੇ ਦੱਸੀ ਵੀ ਇਦਾਂ ਹੋਣੀ ਹੈ, ਉਹਨੇ ਦੱਸੀ ਨਾ ਵੀ ਇਦਾਂ ਹੋਣੀ ਹੈ ਰਿਕਾਰਡਿੰਗ।
ਨਰ ਪਤ ਨਮਸਕਾਰ, ਰਾਇਨ ਨਰ।
ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚਾਹਤਪ੍ਰੀਤ ਸਿੰਘ। ਜਿਸ ਤਰ੍ਹਾਂ ਆਪ ਜੀ ਨੂੰ ਪਤਾ ਹੀ ਹੈ, ਹਰੇਕ ਐਤਵਾਰ ਦੀ ਤਰ੍ਹਾਂ ਸ਼ਹੀਦ ਬਾਬਾ ਨਿਹਾਲ ਸਿੰਘ ਜੀ ਵਿਖੇ ਫ੍ਰੀ ਐਕੂਪ੍ਰੈਸ਼ਰ ਮੈਡੀਕਲ ਕੈਂਪ ਲੱਗਾ ਹੋਇਆ ਹੈ, ਜਿਸ ਵਿੱਚ ਬਹੁਤ ਸਾਰੀਆਂ ਸੰਗਤਾਂ ਆ ਕਰ ਲਾਭ ਲੈ ਰਹੀਆਂ ਹਨ ਤੇ ਬਹੁਤ ਸਾਰੀਆਂ ਸੰਗਤਾਂ ਲੈ ਕੇ ਜਾ ਚੁੱਕੀਆਂ ਹਨ। ਤੇ ਆਪ ਜੀ ਨੂੰ ਵੀ ਨਿਵੇਦਨ ਹੈ ਕਿ ਆਪ ਜੀ ਗੁਰਦੁਆਰਾ ਸਾਹਿਬ ਆ ਕੇ ਦਰਸ਼ਨ ਕਰ ਕਰ ਤੇ ਮੈਡੀਕਲ ਕੈਂਪ ਦਾ ਲਾਹਾ ਲੈ ਸਕਦੇ ਹੋ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਨੈਕਸਜਨ ਨੈਚਰੋਪੈਥੀ ਹਸਪੀਟਲ ਤੋਂ ਜਸਪਾਲ ਸਿੰਘ ਬਾਜਵਾ। ਜਿੱਦਾਂ ਕਿ ਤੁਹਾਨੂੰ ਹਰ ਸੰਗਤ ਨੂੰ ਪਤਾ, ਆਪਾਂ ਹਰ ਐਤਵਾਰ ਇੱਥੇ ਤਲਣ ਸਾਹਿਬ ਨਿਹਾਲ ਬਾਬਾ ਜੀ ਦੇ ਕੈਂਪ ਲਗਾਈਦਾ ਗੁਰਦੁਆਰਾ ਸਾਹਿਬ 'ਚ। ਹਰ ਕਾਫੀ ਸੰਗਤਾਂ ਆਣ ਕੇ ਲਾਹਾ ਲੈਂਦੀਆਂ ਨੇ ਇੱਥੇ ਕੈਂਪ ਤੇ ਆਣ ਕੇ। ਜਿੱਦਾਂ ਕਿ ਤੁਸੀਂ ਵੀਡੀਓ ਦੇਖਦੇ ਹੋ, ਗਾਂਹ ਤੋਂ ਗਾਂਹ ਸ਼ੇਅਰ ਵੀ ਕਰੋ, ਲਾਈਕ ਵੀ ਕਰੋ, ਸਬਸਕ੍ਰਾਈਬ ਵੀ ਕਰੋ ਸਾਡਾ ਚੈਨਲ ਤੇ ਗਾਂਹ ਤੋਂ ਗਾਂਹ ਸ਼ੇਅਰ ਕਰਕੇ ਹੋਰ ਵੀ ਸੰਗਤ ਨੂੰ ਦੱਸੋ ਇੱਥੋਂ ਦਾ ਕੈਂਪ ਬਾਰੇ, ਹੋਰ ਵੀ ਸੰਗਤ ਆਣ ਕੇ ਇੱਥੇ ਲਾਹਾ ਲਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।